ਡੀਐਨਏ ਦੇ ਲਈ ਸਾਨੂੰ ਲਗਾਤਾਰ ਕੰਟੀਨਿਊਸਲੀ 3 ਹਫ਼ਤੇ ਹੋ ਚੁੱਕੇ ਆ, ਕੋਈ ਪ੍ਰੋਸੈਸ ਨਹੀਂ ਆ। ਮਦਰ ਨੂੰ ਲੈ ਕੇ ਗਏ ਨੇ, ਡੀਐਨਏ ਸੈਂਪਲ ਲਿਆ ਵਾ, ਬਟ ਸੈਂਪਲ ਹਜੇ ਵੀ ਸਿਵਲ ਹਸਪੀਟਲ ਦੇ ਵਿੱਚ ਕਿਸੇ ਦੇ ਹੈਂਡਓਵਰ ਨਹੀਂ ਕੀਤਾ ਗਿਆ, ਨਾ ਕਿਸੇ ਪਰਸਨ ਦੀ ਅਜੇ ਤੱਕ ਡਿਊਟੀ ਲੱਗੀ ਆ। ਪਤਾ ਨਹੀਂ ਸਾਡੀ ਗਵਰਨਮੈਂਟ ਕੀ ਚਾਹੁੰਦੀ ਆ, ਕੀ ਨਹੀਂ।
ਪਹਿਲਾਂ ਜਦੋਂ ਬੇਟੇ ਦੀ ਡੈਥ ਦਾ ਸੁਨੇਹਾ ਆਇਆ, ਉਦੋਂ ਬਸ ਆਏ ਸੀ ਦੋ ਚਾਰ ਲੀਡਰ, ਬਾਅਦ 'ਚ ਨਹੀਂ ਕੋਈ ਵੀ ਆਇਆ।
ਹਾਂਜੀ, ਮੇਰਾ ਨਾਮ ਪਰਮਿੰਦਰ ਕੌਰ ਆ, ਹਸਬੈਂਡ ਨੇਮ ਤੇਜਪਾਲ ਸਿੰਘ। ਉਹਨਾਂ ਦੀ ਡੈਥ ਹੋ ਚੁੱਕੀ ਆ ਮਾਰਚ ਦੇ ਵਿੱਚ, ਰਸ਼ੀਅਨ ਆਰਮੀ ਦੇ ਵਿੱਚ ਡੈਥ ਹੋਈ ਸੀ ਤੇਜਪਾਲ ਦੀ। ਸਾਨੂੰ 9 ਜੂਨ ਨੂੰ ਪਤਾ ਲੱਗਾ। 9 ਜੂਨ ਨੂੰ ਪਤਾ ਲੱਗਣ ਤੋਂ ਬਾਅਦ ਮੈਂ ਐਮਬੈਸੀ ਦੇ ਨਾਲ ਕੰਟੈਕਟ ਕੀਤਾ, ਇੰਡੀਅਨ ਐਮਬੈਸੀ ਮਾਸਕੋ। ਉਹਨਾਂ ਨੇ ਥੋੜ੍ਹੇ ਦਿਨ ਬਾਅਦ ਡੈਥ ਡਿਕਲੇਅਰ ਕਰ ਦਿੱਤੀ ਸੀ, ਕਨਫਰਮ ਹੈ ਤੇਜਪਾਲ ਦੀ ਕਿ ਹਾਂਜੀ ਡੈਥ ਹੋਈ ਹੈ ਇਹਨਾਂ ਦੀ। ਨੈਕਸਟ ਪ੍ਰੋਸੈਸ ਇਹ ਕਿ ਉਹਨਾਂ ਨੇ ਬਾਡੀ ਆਇਡੈਂਟੀਫਿਕੇਸ਼ਨ ਲਈ ਡੀਐਨਏ ਮੰਗਿਆ ਸੀ ਉਹਨਾਂ ਦਾ, ਤੇਜਪਾਲ ਦਾ, ਕਿ ਡੀਐਨਏ ਕਰਵਾ ਕੇ ਭੇਜੋ ਉਹਨਾਂ ਦੀ ਮਦਰ ਦਾ, ਬਾਡੀ ਆਇਡੈਂਟੀਫਾਈ ਨਹੀਂ ਹੁੰਦੀ ਪਈ। ਡੀਐਨਏ ਦੇ ਲਈ ਸਾਨੂੰ ਲਗਾਤਾਰ ਕੰਟੀਨਿਊਸਲੀ 3 ਹਫ਼ਤੇ ਹੋ ਚੁੱਕੇ ਆ। ਹਫ਼ਤਾ ਸੰਡੇ, ਸੈਚਰਡੇ ਸੰਡੇ ਨਿਕਲ ਗਿਆ, 3 ਹਫ਼ਤੇ ਪੂਰੇ ਹੋ ਜਾਣੇ, ਕੋਈ ਪ੍ਰੋਸੈਸ ਨਹੀਂ ਆ। ਮਦਰ ਨੂੰ ਲੈ ਕੇ ਗਏ ਨੇ, ਡੀਐਨਏ ਸੈਂਪਲ ਲਿਆ ਵਾ, ਬਟ ਸੈਂਪਲ ਹਜੇ ਵੀ ਸਿਵਲ ਹਸਪੀਟਲ ਦੇ ਵਿੱਚ ਕਿਸੇ ਦੇ ਹੈਂਡਓਵਰ ਨਹੀਂ ਕੀਤਾ ਗਿਆ, ਨਾ ਕਿਸੇ ਪਰਸਨ ਦੀ ਅਜੇ ਤੱਕ ਡਿਊਟੀ ਲੱਗੀ ਆ। ਕਿ ਇਹ ਚੀਜ਼ ਨੂੰ ਸੀਰੀਅਸ ਨਹੀਂ ਉਹ ਲੈਂਦੇ ਪਏ। ਪਤਾ ਨਹੀਂ ਸਾਡੀ ਗਵਰਨਮੈਂਟ ਕੀ ਚਾਹੁੰਦੀ ਆ, ਕੀ ਨਹੀਂ ਚਾਹੁੰਦੀ, ਕਿੱਦਾਂ ਦੀ ਹੈਲਪ ਕਰਦੇ ਪਏ, ਮੈਨੂੰ ਤਾਂ ਇਹੀ ਨਹੀਂ ਸਮਝ ਲੱਗਦੀ ਪਈ। ਦਿਖਾਵੇ ਵਾਲੀ ਹੈਲਪ ਕਰ ਰਹੇ ਨੇ। ਜਿਹਨੇ ਇੱਦਾਂ ਦੀ ਹੈਲਪ ਕਰਨ ਨਾਲ ਤਾਂ ਸਾਨੂੰ ਸਾਫ਼ ਮਨਾ ਕਰ ਦੇਣ, ਇਨਕਾਰ ਕਰ ਦੇਣ, ਅਸੀਂ ਆਪਣੇ ਤੌਰ 'ਤੇ ਕਿਤਿਓਂ ਪ੍ਰਾਈਵੇਟ ਕਰਵਾ ਲਾਂਗੇ। ਇੱਦਾਂ ਸਾਨੂੰ ਖੱਜਲ ਖਰਾਬ ਤੇ ਨਾ ਕਰਨ। ਮੇਰੇ ਬੱਚੇ ਆ, ਸਾਰੀ ਫੈਮਿਲੀ ਆ, ਆਪਾਂ ਕਿੰਨੇ ਕੁ ਦਿਨ ਵੇਟ ਕਰਾਂਗੇ ਹੋਰ? 5 ਮਹੀਨੇ ਤੇ ਆਲਰੇਡੀ ਹੋ ਚੁੱਕੇ ਆ। ਇਸ ਚੀਜ਼ ਨੂੰ ਲੈ ਕੇ
ਕੋਈ ਸਰਕਾਰ ਦਾ ਨੁਮਾਇੰਦਾ ਤੁਹਾਡੇ ਕੋਲ ਪਹੁੰਚਿਆ ਹੋਵੇ ਜਾਂ ਕਿਸੇ ਨੇ ਕੋਈ ਹੁੰਗਾਰ ਲਾਈ ਹੋਵੇ?
ਨਹੀਂ, ਸਟਾਰਟਿੰਗ ਦੇ ਵਿੱਚ ਸਾਰੇ ਆਏ ਸੀ, ਧਾਲੀਵਾਲ ਸਰ ਆਏ ਸੀ, ਔਜਲਾ ਸਰ ਆਏ ਸੀ, ਔਰ ਬਾਕੀ ਜਿਹੜੇ ਜਿਹੜੇ ਵੀ ਚਲੋ ਆਏ, ਮੈਨੂੰ ਹੁਣ ਇੰਨਾ ਯਾਦ ਨਹੀਂ।
ਕਿ ਲੱਗਦਾ ਨਹੀਂ ਡੀਐਨਏ ਟੈਸਟ ਲੈ ਕੇ ਗਏ ਸਿਰਫ ਇੱਕ ਮਨ ਨੂੰ ਦਿਲਾਸਾ ਦੇਣ ਵਾਸਤੇ, ਉੱਥੋਂ ਤੱਕ ਪਹੁੰਚਾਇਆ ਨਹੀਂ ਜਾ ਰਿਹਾ?
ਹਾਂਜੀ, ਸਿਰਫ ਇੱਕ ਝੂਠਾ ਦਿਖਾਵਾ, ਇਸ ਤੋਂ ਇਲਾਵਾ ਕੁਛ ਨਹੀਂ ਕਿ ਹਾਂਜੀ ਅਸੀਂ ਆਪਣੇ ਤੌਰ 'ਤੇ ਕੰਮ ਕਰ ਰਹੇ ਹਾਂ ਤੇ ਸੈਂਪਲ ਲੈ ਕੇ ਜਾਣ ਨੂੰ ਕਿੰਨਾ ਕੁ ਟਾਈਮ ਲੱਗਦਾ ਵਾ? ਜੇ ਨਹੀਂ ਲੈ ਕੇ ਜਾਣਾ, ਇਹ ਸਾਨੂੰ ਕਹਿ ਦਿੰਦੇ, ਆਪਾਂ ਉੱਦਣ ਦਾ ਹੀ ਸੈਂਪਲ ਅੱਗੇ ਪਹੁੰਚਾ ਦੇਣਾ ਸੀ। ਸਾਨੂੰ ਲੈਟਰ ਦੇ ਦਿੰਦੇ ਜਾਂ ਕੁਛ ਵੀ ਕਰਦੇ, ਆਪਣੀ ਜੋ ਵੀ ਇਹਨਾਂ ਦੀਆਂ ਫੋਰਮੈਲਿਟੀ ਸੀ, ਕਿਸੇ ਨੂੰ ਨਾਲ ਭੇਜ ਦਿੰਦੇ, ਅਸੀਂ ਆਪਣੇ ਤੌਰ 'ਤੇ ਉੱਥੇ ਪਹੁੰਚਾ ਦਿੰਦੇ, ਸਾਨੂੰ ਰਿਪੋਰਟ ਤੇ ਮਿਲਦੀ। ਹੁਣ ਅਸੀਂ ਖੱਜਲ ਖਰਾਬ ਹੁੰਦੇ ਪਏ, ਫੋਨ ਕਰੀਦਾ ਵਾ ਜੇ ਮੈਡਮ ਡਿਊਟੀ ਨਹੀਂ ਲੱਗੀ ਅਜੇ ਤੇ ਸੈਂਪਲ ਕਲੈਕਟ ਹੀ ਨਹੀਂ ਹੋਇਆ, ਡਾਕਟਰ ਨੇ ਕੱਲ੍ਹ ਦੇਣਾ। ਕਿੱਦਾਂ ਦੇ ਡਾਕਟਰ ਆ ਜਿਹੜੇ ਸੈਂਪਲ ਲੈ ਲੈਂਦੇ ਤੇ ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਕਿ 4-5 ਦਿਨ ਹੋ ਗਏ ਆਲਰੇਡੀ, ਇੰਨਾ ਵੇਟ ਕਰ ਚੁੱਕੀ ਆ ਫੈਮਿਲੀ, ਖੱਜਲ ਖਰਾਬ ਹੁੰਦੇ ਪਏ ਆ, ਹੋਰ ਖੱਜਲ ਕਰਦੇ ਪਏ ਸਾਨੂੰ। ਹੁਣ ਉਹਨਾਂ ਨੇ ਮੰਡੇ ਦਾ ਟਾਈਮ ਦਿੱਤਾ ਵਾ, ਜੇ ਮੰਡੇ ਦੇ ਵਿੱਚ ਮੰਡੇ ਨੂੰ ਜੇ ਸਭ ਕੁਝ ਹੋ ਗਿਆ, ਸੈਂਪਲ ਪਹੁੰਚ ਗਿਆ, ਠੀਕ ਆ, ਅਦਰਵਾਈਜ਼ ਅਸੀਂ ਆਪਣੇ ਤੌਰ ਤੇ ਕਰਵਾ ਲਾਂਗੇ, ਕੋਈ ਨਹੀਂ ਪ੍ਰਾਈਵੇਟ।
ਬੱਤੀ ਗਈ।
ਸਾਨੂੰ ਸਰਕਾਰ ਦੀ ਹੈਲਪ ਨਹੀਂ ਚਾਹੀਦੀ।
ਕਿ ਲੱਗਦਾ ਨਹੀਂ ਕਿ ਸੈਂਪਲ ਖੜ੍ਹੇ, ਸੈਂਪਲ ਨੂੰ ਰੋਲਿਆ ਜਾ ਰਿਹਾ ਜਾਂ ਬੇਵਕੂਫ ਕੀਤਾ ਜਾ ਰਿਹਾ ਸੀ?
ਹਾਂਜੀ, ਸ਼ਰੇਆਮ ਬੇਇੱਜ਼ਤੀ ਕੀਤੀ ਜਾ ਰਹੀ ਆ। ਨਰਾਦਰ ਕੀ ਕਹਿੰਦੇ ਹੁੰਦੇ ਨਾ, ਜਿਹੜਾ ਬੰਦੇ ਦੀ ਥਾਂ ਥਾਂ ਤੇ ਬੇਇੱਜ਼ਤੀ ਹੋਣ ਵਾਲੀ ਗੱਲ ਆ, ਉਹ ਚੀਜ਼ ਹੁੰਦੀ ਪਈ ਆ। ਤੇਜਪਾਲ ਨੇ ਇੰਨੀ ਵੱਡੀ ਕੁਰਬਾਨੀ ਕੀਤੀ, ਭਾਵੇਂ ਕਿਸੇ ਦੂਸਰੇ ਦੇਸ਼ ਲਈ ਕੀਤੀ ਆ, ਬਟ ਸਾਡੀ ਸਰਕਾਰ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਆ ਕਿ ਹਾਂ ਉਹਨਾਂ ਨੂੰ ਕੋਈ ਨਹੀਂ, ਸਿਰਫ ਦਿਖਾਵੇ ਆ।
ਕਿ ਲੱਗਦਾ ਵੋਟਾਂ ਤੱਕ ਹੀ ਸੀਮਿਤ ਆ, ਉਸ ਤੋਂ ਬਾਅਦ ਪਬਲਿਕ ਦੀ ਕੋਈ ਜ਼ਿਆਦਾਤਰ ਪੁੱਛਗਿੱਛ ਨਹੀਂ ਕਰਦਾ?
ਹਾਂਜੀ, ਜਦੋਂ VOTING ਹੁੰਦੀਆਂ ਵਾ ਉਸ ਟਾਈਮ ਤੇ ਹੀ ਮਤਲਬ ਕਿ ਇਹਨਾਂ ਨੂੰ ਜਿਹੜੇ ਆਮ ਜਨਤਾ ਵਾ, ਸਾਡੇ ਵਰਗੇ ਲੋਕ ਯਾਦ ਆਉਂਦੇ ਆ। ਉਸ ਤੋਂ ਇਲਾਵਾ ਕਦੀ ਕੋਈ ਕੰਮ ਹੋਵੇ, ਇੱਕ ਕੰਮ ਲਈ ਵੀ ਕੀ ਕਹਿੰਦੇ ਹੁੰਦੇ, ਤਿੰਨ ਚਾਰ ਚੱਕਰ ਲਗਾਉਣੇ ਪੈਂਦੇ ਆਫਿਸਾਂ ਦੇ। ਆਹ ਕੇਸ ਦੇ ਵਿੱਚ ਵੀ, ਤੇਜਪਾਲ ਦੇ ਕੇਸ ਦੇ ਵਿੱਚ ਵੀ ਮੈਨੂੰ ਆਫਿਸਾਂ ਦੇ ਪਤਾ ਨਹੀਂ ਮੈਂ ਕਿੰਨੇ ਚੱਕਰ ਲਗਾ ਚੁੱਕੀ, ਤਿੰਨ ਵਾਰੀ, ਚਾਰ ਵਾਰੀ, ਪੰਜ ਵਾਰੀ। ਕਿਸੇ ਆਫਿਸ ਦੇ ਤੇ ਮੈਂ 10-10 ਚੱਕਰ ਵੀ ਲਗਾਏ ਆ। ਹਜੇ ਵੀ ਕੰਮ ਪੈਂਡਿੰਗ 'ਚ ਹੀ ਪਏ ਆ, ਕੋਈ ਪ੍ਰੋਸੈਸ ਨਹੀਂ ਹੁੰਦਾ।
ਹਾਂਜੀ।
ਹਾਂਜੀ, ਮੇਰਾ ਨਾਮ ਸਰਬਜੀਤ ਕੌਰ ਔਰ ਬੇਟੇ ਦਾ ਨਾਮ ਤੇਜਪਾਲ ਸਿੰਘ ਹੈ। ਅੱਜ ਤੋਂ 3-4 ਦਿਨ ਪਹਿਲਾਂ ਦੋ ਮੁਲਾਜ਼ਮ ਆਏ ਸੀ, ਇੱਕ ਲੇਡੀ ਸੀ ਔਰ ਇੱਕ ਜੈਂਟਸ ਸੀ। ਉਹਨਾਂ ਨੇ ਮੈਨੂੰ ਸਿਵਲ ਹਸਪਤਾਲ ਖੜ੍ਹਿਆ ਅਤੇ ਉੱਥੋਂ ਸੈਂਪਲ ਮੇਰਾ ਲਿਆ ਉਹਨਾਂ ਨੇ ਅਤੇ ਫਿਰ ਉੱਥੋਂ ਸੈਂਪਲ ਲੈ ਕੇ ਉਹਨਾਂ ਨੇ ਕਿਹਾ ਵੀ ਦੋ ਕੁ ਦਿਨਾਂ ਤੱਕ ਪਹੁੰਚਾ ਦਾਂਗੇ, ਮੋਹਾਲੀ ਪਹੁੰਚਣਾ ਆ। ਉਹਨਾਂ ਮੁਲਾਜ਼ਮਾਂ ਦੀ ਉਹਨਾਂ ਨੇ ਡਿਊਟੀ ਲਾਈ ਪਹੁੰਚਾਉਣ ਵਾਸਤੇ ਅਤੇ ਸੈਂਪਲ ਲੈ ਗਏ ਆ, ਮੋਹਾਲੀ ਲੈ ਗਏ ਸੈਂਪਲ। ਅਤੇ ਵੇਖੋ ਹੁਣ ਕਦੋਂ ਦੱਸਦੇ, ਰਿਪੋਰਟ ਆਉਂਦੀ ਆ।
ਕੋਈ ਗੱਲਬਾਤ ਅਧਿਕਾਰੀਆਂ ਦੇ ਨਾਲ, ਡੀਸੀ ਦੇ ਨਾਲ? ਤੁਸੀਂ ਕਿਹਾ ਸੀ ਮਿਲਣ ਜਾਣਾ ਮੰਡੇ ਨੂੰ।
ਨਹੀਂ, ਮੁੜ ਕੇ ਗਏ ਨਹੀਂ। ਮੁੜ ਕੇ ਇਹਨਾਂ ਨੇ ਪ੍ਰੋਸੈਸ ਚਾਲੂ ਕਰਤਾ ਸੀ, ਲੈ ਗਏ ਸੀ, ਫਿਰ ਨਹੀਂ ਡੀਸੀ ਕੋਲ ਨਹੀਂ ਗਏ।
ਕੋਈ ਗੱਲਬਾਤ ਸਰਕਾਰ ਦੇ ਨੁਮਾਇੰਦੇ ਨਾਲ ਪਹੁੰਚ ਕੀਤੀ ਹੋਵੇ ਕਿਸੇ ਨੇ ਤੁਹਾਡੇ ਤੱਕ?
ਉਹ ਪਹਿਲਾਂ ਜਦੋਂ ਬੇਟੇ ਦੀ ਡੈਥ ਦਾ ਸੁਨੇਹਾ ਆਇਆ, ਉਦੋਂ ਬਸ ਆਏ ਸੀ ਦੋ ਚਾਰ ਲੀਡਰ, ਬਾਅਦ 'ਚ ਨਹੀਂ ਕੋਈ ਵੀ ਆਇਆ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਇਹੋ ਕਹਿਣਾ ਚਾਹੁੰਦੇ ਆ ਵੀ DNA ਦੀ ਮੰਗ ਮੰਗੀ ਸੀ ਤੇ ਚੱਲ ਸਾਡੀ ਸਹਾਇਤਾ ਕੀਤੀ ਆ, ਹੋ ਗਿਆ ਆ। ਹੁਣ ਬੇਟੇ ਦੀ ਡੈਥ ਕਲੀਅਰ ਹੋ ਜੇ ਤੇ ਸਾਡੇ ਤੱਕ ਪਹੁੰਚਾਈ ਜਾਵੇ ਤੇ ਅੰਤਿਮ ਦਰਸ਼ਨ ਕਰ ਲਈਏ।